ਅਭੈ ਬਾਈ ਬਹੁਤ ਘੈਂਟ ਗਾਉਂਦਾ ਤੇ ਮੈਨੂੰ ਬਹੁਤ ਘੈਂਟ ਲੱਗਦੇ ਆ ਬਾਈ ਦੇ ਗਾਣੇ। ਤੇ ਬਾਈ, ਇੱਕ ਤੁਸੀਂ ਨਾ ਸੈਡ ਜਿਹਾ ਗਾਣਾ ਸੁਣਾ ਦਿਓ ਘੈਂਟ ਜਿਹਾ।
ਬੈਠੇ ਖੁਸ਼ੀਆਂ ਦੇ ਵਿੱਚ ਵੀ ਉਦਾਸੇ ਹੋ ਜਾਈਏ, ਹੋਵੇ ਤੇਰਾ ਜੇ ਜ਼ਿਕਰ ਇੱਕ ਪਾਸੇ ਹੋ ਜਾਈਏ, ਹੋਵੇ ਤੇਰਾ ਜੇ ਜ਼ਿਕਰ ਇੱਕ ਪਾਸੇ ਹੋ ਜਾਈਏ। ਘੜੀ ਕੋਈ ਵੀ ਨਾ ਦਰਦ ਵੰਡਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ। ਯਾਦਾਂ ਵਾਲੇ ਕਾਫਲੇ ਹਨੇਰੀ ਬਣ ਝੁੱਲਦੇ, ਉਹ ਰੂਹਾਂ ਵਿੱਚ ਵਸੇ ਜਿਹੜੇ ਮਰਿਆਂ ਤੋਂ ਭੁੱਲਦੇ, ਉਹ ਰੂਹਾਂ ਵਿੱਚ ਵਸੇ ਜਿਹੜੇ ਮਰਿਆਂ ਤੋਂ ਭੁੱਲਦੇ। ਹਵਾ ਤੇਰੇ ਪਿੰਡੋਂ ਆਈ ਅੱਗ ਲਾਉਣ ਵਾਲੀ ਆਈ, ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ।
ਤੇ ਕੀ ਕਹਿਣਾ ਚਾਹੋਗੇ Abhay Gill ਜੀ ਆਡੀਅੰਸ ਨੂੰ?
ਬਹੁਤ ਘੈਂਟ ਗਾਇਆ ਬਾਈ ਨੇ। ਬਾਕੀ ਮੈਂ ਬਾਈ ਦੇ ਇੱਕ ਵਾਰ ਇਹ ਚੀਜ਼ ਕਹਿਣਾ ਚਾਹੁੰਦਾ ਕਿ ਬਾਈ ਨੇ ਬਹੁਤ ਜ਼ਿਆਦਾ ਸੋਹਣਾ ਗਾਇਆ ਤੇ ਇੱਕ ਵਾਰ ਮੈਂ ਬਾਈ ਚਾਹੁੰਦਾ ਬਾਈ ਜੀ ਇੱਕ ਵਾਰ ਚਸ਼ਮਾ ਉਤਾਰ ਕੇ ਦਿਖਾ ਦੇਵੇ, ਬਾਈ ਰੋਣ ਤਾਂ ਨਹੀਂ ਲੱਗ ਗਿਆ।
ਨਹੀਂ ਨਹੀਂ ਬਾਈ, ਮੈਂ ਰੋਂਦਾ।